ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਆਪਾਂ UGC net Punjabi ਦੀ ਤਿਆਰੀ ਕਰ ਰਹੇ ਹਾਂ। ਆਪਾਂ ਸੀਰੀਜ਼ ਸ਼ੁਰੂ ਕੀਤੀ ਹੈ ਜਿਹਦੇ 'ਚ ਆਪਾਂ A to Z ਸਾਰਾ ਪੰਜਾਬੀ ਦਾ ਸਿਲੇਬਸ ਜੋ ਹੈ ਕਵਰ ਕਰਨਾ ਹੈ ਤੇ ਆਪਾਂ ਬਿਲਕੁਲ ਸੀਕੁਐਂਸ ਵਾਈਜ਼ ਚੱਲ ਰਹੇ ਹਾਂ। ਯੂਨਿਟ 1 ਅਸੀਂ ਸਟਾਰਟ ਕੀਤਾ ਹੋਇਆ ਹੈ। ਅਸੀਂ ਯੂਨਿਟ 1 ਦਾ ਫਸਟ ਟੌਪਿਕ ਕਲੀਅਰ ਕਰ ਚੁੱਕੇ ਹਾਂ, ਸੈਕਿੰਡ ਟੌਪਿਕ ਅਸੀਂ ਕਰ ਰਹੇ ਹਾਂ। ਸਾਹਿਤ ਦਾ ਹੋਰ ਅਨੁਸ਼ਾਸਨਾਂ ਨਾਲ ਸੰਬੰਧ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਕੱਲ੍ਹ ਦੋ ਟੌਪਿਕ ਕਰ ਲਏ ਸੀ, ਜੋ ਸੀ ਸਾਹਿਤ ਦਾ ਸਮਾਜ ਨਾਲ ਸੰਬੰਧ ਅਤੇ ਭਾਸ਼ਾ ਨਾਲ ਸੰਬੰਧ। ਅੱਜ ਮੈਂ ਤੁਹਾਨੂੰ ਤਿੰਨ ਪੁਆਇੰਟ ਹੋਰ ਕਰਵਾਵਾਂਗੀ: ਸਾਹਿਤ ਅਤੇ ਇਤਿਹਾਸ, ਸਾਹਿਤ ਅਤੇ ਧਰਮ ਅਤੇ ਸਾਹਿਤ ਅਤੇ ਮਨੋਵਿਗਿਆਨ। ਚਲੋ ਟਾਈਮ ਨਾ ਵੇਸਟ ਕਰਦੇ ਹੋਏ ਅੱਜ ਦੀ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ। ਸਾਡਾ ਪਹਿਲਾ ਪੁਆਇੰਟ ਹੈ ਸਾਹਿਤ ਅਤੇ ਇਤਿਹਾਸ। ਅਸੀਂ ਦੇਖਣਾ ਹੈ ਕਿ ਸਾਹਿਤ ਅਤੇ ਇਤਿਹਾਸ ਦਾ ਆਪਸ ਵਿੱਚ ਕੀ ਸੰਬੰਧ ਹੈ। ਸਾਹਿਤ ਦਾ ਸੰਬੰਧ ਸਮਾਜ ਨਾਲ ਹੈ। ਇਹ ਅਸੀਂ ਕੱਲ੍ਹ ਪੜ੍ਹ ਚੁੱਕੇ ਹਾਂ ਕਿ ਸਾਹਿਤ ਅਤੇ ਸਮਾਜ ਦਾ ਆਪਸ ਵਿੱਚ ਸੰਬੰਧ ਹੈ। ਅਸੀਂ ਸਾਹਿਤ ਨੂੰ ਪੜ੍ਹ ਕੇ ਕਿਸੇ ਵੀ ਵੇਲੇ ਦੇ ਸਮਾਜ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹਾਂ। ਦੇਖੋ ਜੀ, ਇਸ ਗੱਲ ਦਾ ਕੀ ਮਤਲਬ ਹੈ ਕਿ ਜਦੋਂ ਵੀ ਅਸੀਂ ਸਾਹਿਤ ਨੂੰ ਪੜ੍ਹਦੇ ਹਾਂ, ਮੰਨ ਲਓ ਜਿਹੜਾ ਅੱਜ ਸਾਹਿਤ ਲਿਖਿਆ ਜਾ ਰਿਹਾ ਹੈ, ਜ਼ਰੂਰੀ ਤਾਂ ਨਹੀਂ ਕਿ ਜਿਹੜੇ ਵਰਤਮਾਨ 'ਚ ਲੋਕ ਨੇ ਉਹੀ ਉਸ ਨੂੰ ਪੜ੍ਹਨਗੇ। ਅੱਜ ਤੋਂ 20 ਸਾਲ ਬਾਅਦ, 40 ਸਾਲ ਬਾਅਦ ਵੀ ਤਾਂ ਲੋਕ ਉਸ ਨੂੰ ਪੜ੍ਹ ਸਕਦੇ ਨੇ। ਅਤੇ ਜਿਹੜਾ ਇਤਿਹਾਸ ਹੈ, ਜਿਹੜਾ ਸਾਹਿਤ ਹੈ, ਉਹ 30, 40, 50, 100 ਵਰ੍ਹੇ ਪਹਿਲਾਂ ਲਿਖਿਆ ਗਿਆ, ਉਹ ਵੀ ਤਾਂ ਅਸੀਂ ਅੱਜ ਪੜ੍ਹਦੇ ਹਾਂ ਅਤੇ ਸਾਨੂੰ ਉਸ ਵੇਲੇ ਦੇ ਸਮਾਜ ਦੀ ਜਾਣਕਾਰੀ ਮਿਲਦੀ ਹੈ। ਅਸੀਂ ਬੀਤੇ ਸਮੇਂ ਦੇ ਸਮਾਜ ਬਾਰੇ ਵੀ ਉਸ ਸਮੇਂ ਰਚਿਤ ਕ੍ਰਿਤਾਂ ਬਾਰੇ ਪੜ੍ਹ ਕੇ ਪਤਾ ਲਗਾ ਸਕਦੇ ਹਾਂ। ਸੋ ਸਾਹਿਤ ਅਤੇ ਇਤਿਹਾਸ ਦਾ ਗਹਿਰਾ ਸੰਬੰਧ ਹੈ। ਦੇਖੋ, ਆਪਣੇ ਕੋਲ ਉਦਾਹਰਨ ਹੈ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਜਿਵੇਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਣੀ ਰਚੀ। ਤੁਹਾਨੂੰ ਪਤਾ ਹੀ ਹੈ ਉਹਨਾਂ ਦਾ ਬਰਥ 1469 ਦਾ ਸੀ, 1539 'ਚ ਉਹ ਜੋਤੀ ਜੋਤ ਸਮਾਏ, ਯਾਨੀ ਕਿ ਅੱਜ ਤੋਂ ਕਿੰਨੇ ਸਾਲ ਪਹਿਲਾਂ ਦੀ ਗੱਲ ਹੈ ਜਦੋਂ ਉਹਨਾਂ ਨੇ ਰਚਨਾ ਕੀਤੀ। ਪਰ ਅਸੀਂ ਅੱਜ ਵੀ ਪੜ੍ਹਦੇ ਹਾਂ, ਜਿਵੇਂ ਉਹਨਾਂ ਦੀ ਬਾਬਰ ਬਾਣੀ ਪੜ੍ਹਦੇ ਹਾਂ, ਸਾਨੂੰ ਪਤਾ ਲੱਗਦਾ ਹੈ ਕਿ ਉਸ ਵੇਲੇ ਸਮਾਜ ਕਿਸ ਤਰੀਕੇ ਦਾ ਸੀ, ਬਾਬਰ ਨੇ ਕਿਵੇਂ ਅੱਤਿਆਚਾਰ ਕੀਤੇ, ਜਾਂ ਆਪਾਂ ਹੋਰ ਵੀ ਰਾਈਟਰਸ ਦੀ ਬਾਣੀ ਜਿਹੜੀ ਹੈ, ਸੋਰੀ, ਰਚਨਾਵਾਂ ਪੜ੍ਹਦੇ ਹਾਂ ਅਤੇ ਆਪਾਂ ਨੂੰ ਉਸ ਸਮੇਂ ਬਾਰੇ ਪਤਾ ਲੱਗਦਾ ਹੈ ਕਿ ਉਦੋਂ ਕਿਸ ਤਰੀਕੇ ਦੇ ਰਾਜਨੀਤਿਕ ਹਾਲਾਤ ਸੀ, ਸਮਾਜਿਕ ਹਾਲਾਤ ਕਿਸ ਤਰੀਕੇ ਦੇ ਸੀ, ਆਰਥਿਕਤਾ ਕਿਵੇਂ ਦੀ ਸੀ, ਲੋਕ ਕਿਵੇਂ ਦੇ ਸੀ। ਤਾਂ ਕਰਕੇ ਸਾਨੂੰ ਇਤਿਹਾਸ ਬਾਰੇ ਜੋ ਹੈ ਨੌਲੇਜ ਮਿਲਦੀ ਹੈ ਸਾਹਿਤ ਨੂੰ ਪੜ੍ਹ ਕੇ। ਤਾਂ ਸਾਹਿਤ ਅਤੇ ਇਤਿਹਾਸ ਦਾ ਆਪਸ ਵਿੱਚ ਸੰਬੰਧ ਹੈ।
ਬੀਤੇ ਸਮੇਂ ਵਿੱਚ ਜਿਹੜੀ ਜਨਮ ਸਾਖੀਆਂ ਲਿਖੀਆਂ ਜਾਂਦੀਆਂ ਸੀ, ਕਿੱਸੇ, ਪਰਚੀਆਂ ਆਦਿ ਸਾਨੂੰ ਉਸ ਸਮੇਂ ਦੇ ਸਮਾਜ ਬਾਰੇ ਜਾਣਕਾਰੀ ਦਿੰਦੇ ਹਨ। ਦੇਖੋ, ਪਹਿਲਾਂ ਜਨਮ ਸਾਖੀਆਂ, ਕਿੱਸੇ, ਪਰਚੀਆਂ ਆਦਿ ਬਹੁਤ ਜ਼ਿਆਦਾ ਪ੍ਰਚਲਿਤ ਹੁੰਦੀਆਂ ਸਨ। ਹੋਰ ਵੀ ਕਈ ਤਰੀਕੇ ਦੇ ਜਿਵੇਂ ਟੀਕੇ ਵਗੈਰਾ ਆਪਾਂ ਪੜ੍ਹਦੇ ਹਾਂ, ਸਾਨੂੰ ਉਸ ਸਮੇਂ ਦੇ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਹੈ। ਅੱਜ ਦਾ ਸਮਾਂ ਕੱਲ੍ਹ ਦਾ ਇਤਿਹਾਸ ਹੋਵੇਗਾ, ਜਿਸ ਦੀ ਜਾਣਕਾਰੀ ਲੋਕ ਸਾਹਿਤ ਪੜ੍ਹ ਕੇ ਲੈ ਸਕਣਗੇ। ਜਿਵੇਂ ਅੱਜ ਆਪਾਂ 2025 ਦੇ ਵਿੱਚ ਰਹਿ ਰਹੇ ਹਾਂ, ਅੱਜ ਤੋਂ 20 ਸਾਲ ਬਾਅਦ, 30 ਸਾਲ ਬਾਅਦ, 2050 ਦੇ ਵਿੱਚ 2025 ਇਤਿਹਾਸ ਹੋ ਜਾਏਗਾ, ਪਰ ਜੋ ਲੋਕ ਪੜ੍ਹਨਗੇ ਉਹਨਾਂ ਨੂੰ ਪਤਾ ਲੱਗੇਗਾ ਕਿ 2025 ਦੇ ਵਿੱਚ ਲੋਕ ਕਿਸ ਤਰੀਕੇ ਨਾਲ ਰਹਿ ਰਹੇ ਸੀ। ਤਾਂ I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਸਾਹਿਤ ਅਤੇ ਇਤਿਹਾਸ ਦਾ ਕਿਸ ਤਰੀਕੇ ਨਾਲ ਆਪਸ ਵਿੱਚ ਸੰਬੰਧ ਹੈ। ਹੁਣ ਅਸੀਂ ਆਉਂਦੇ ਹਾਂ ਸਾਡੇ ਦੂਜੇ ਪੁਆਇੰਟ ਦੇ ਉੱਤੇ, ਜੋ ਹੈ ਸਾਹਿਤ ਅਤੇ ਧਰਮ। ਸਾਹਿਤ ਅਤੇ ਧਰਮ ਕਿਸ ਤਰੀਕੇ ਨਾਲ ਸੰਬੰਧਿਤ ਹੈ? ਸਾਹਿਤ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਸਮੇਂ ਦੀਆਂ ਧਾਰਮਿਕ ਪਰੰਪਰਾਵਾਂ ਨਾਲ ਜੁੜਿਆ ਹੁੰਦਾ ਹੈ। ਦੇਖੋ, ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਹਿਤਕਾਰ ਵੀ ਸਮਾਜ ਦੇ ਵਿੱਚ ਰਹਿੰਦਾ ਹੈ, ਅਸੀਂ ਧਰਮ ਨੂੰ ਮੰਨਦੇ ਹਾਂ, ਸਾਹਿਤਕਾਰ ਵੀ ਮੰਨਦਾ ਹੈ, ਤਾਂ ਜ਼ਰੂਰ ਹੀ ਉਸ ਦੀ ਰਚਨਾ ਦੇ ਵਿੱਚ ਉਸ ਦੇ ਧਰਮ ਦਾ ਪ੍ਰਭਾਵ ਸਾਨੂੰ ਦਿਖਦਾ ਹੈ। ਜਿਵੇਂ ਕਿ ਲੋਕ ਕਹਿੰਦੇ ਨੇ ਮਿੱਠਤ ਨੀਵੀਂ ਨਾਨਕਾ, ਆਪਾਂ ਪੜ੍ਹਦੇ ਹਾਂ ਨਾਨਕ ਜੀ ਦੀ ਬਾਣੀ ਹੈ, ਉਹਨਾਂ ਨੇ ਕਈ ਆਪਾਂ ਨੂੰ ਅਸੂਲ ਦਿੱਤੇ ਹੈ ਨਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ ਜਾਂ ਮਿੱਠਾ ਬੋਲੋ। ਬਹੁਤ ਸਾਰੇ ਆਪਾਂ ਨੂੰ ਜਿਹੜੇ ਉਹਨਾਂ ਨੇ ਆਪਦੀ ਬਾਣੀ ਰਾਹੀਂ ਚੀਜ਼ਾਂ ਦੱਸੀਆਂ, ਆਪਾਂ ਅੱਜ ਵੀ ਫੋਲੋ ਕਰ ਰਹੇ ਹਾਂ। ਇਹ ਉਹਨਾਂ ਦੇ ਧਾਰਮਿਕ ਅਸੂਲ ਸਨ ਜਿਹੜੇ ਸਾਨੂੰ ਅੱਜ ਵੀ ਪ੍ਰਭਾਵਿਤ ਕਰਦੇ ਨੇ। ਅਤੇ ਅੱਜ ਵੀ ਕੋਈ ਕਿਸੇ ਵੀ ਸੰਪਰਦਾਇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਧਰਮ ਆਪਾਂ ਧਾਰਮਿਕ ਇਨਸਾਨ ਇੱਕ ਉਹੀ ਹੁੰਦਾ ਹੈ ਜਿਹੜਾ ਇਨਸਾਨੀਅਤ ਦੇ ਮਾਰਗ 'ਤੇ ਚੱਲਦਾ ਹੈ, ਸੰਪਰਦਾਇਕਤਾ ਤੋਂ ਹਟ ਕੇ ਜਿਹੜਾ ਇੱਕ ਹਿਊਮੈਨਿਟੀ ਦੇ ਅੰਦਰ ਆਪਦਾ ਬਿਲੀਵ ਰੱਖਦਾ ਹੈ। ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ ਕਿ ਇੱਕ ਇਨਸਾਨ ਦਾ ਸਪਿਰਚੁਅਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਧਾਰਮਿਕ ਹੋਣ ਤੋਂ ਜ਼ਿਆਦਾ। ਪਰ ਜਿਵੇਂ ਹੀ ਅਸੀਂ ਆਪਦੇ ਧਰਮ ਦਾ ਇਤਿਹਾਸ ਪੜ੍ਹਦੇ ਹਾਂ, ਚਾਹੇ ਸਿੱਖੀ ਧਰਮ ਦਾ ਹੈ, ਚਾਹੇ ਤੁਹਾਨੂੰ ਹਿੰਦੂ ਧਰਮ ਵਿੱਚ ਵੇਦ ਮਿਲਦੇ ਨੇ, ਗੀਤਾ ਮਿਲਦੀ ਹੈ, ਇਹ ਤੁਹਾਨੂੰ ਧਰਮ ਨਾਲ ਰਿਲੇਟਿਡ ਤਾਂ ਤੁਹਾਡੀਆਂ ਰਚਨਾਵਾਂ ਨੇ। ਜਿਹੜਾ ਆਪਣਾ ਪੰਜਾਬੀ ਸਾਹਿਤ ਦਾ ਇਤਿਹਾਸ ਹੈ, ਇਹ ਤਾਂ ਸ਼ੁਰੂ ਹੀ ਨਾਥ ਜੋਗੀਆਂ ਤੋਂ ਹੁੰਦਾ ਹੈ, ਤਾਂ ਸਾਹਿਤ ਧਰਮ ਨਾਲ ਸਿੱਧਾ ਸਿੱਧਾ ਰਿਲੇਟਿਡ ਹੈ। ਧਾਰਮਿਕ ਰਚਨਾਵਾਂ ਦੇ ਨਾਲ ਸੰਬੰਧਿਤ ਬਹੁਤ ਸਾਰੇ ਰੂਪ ਮਿਲਦੇ ਹਨ, ਜਿਵੇਂ ਕਿ ਸ਼ਬਦ ਹੈ, ਸ਼ਲੋਕ, ਕਾਫੀਆਂ, ਦੋਹੜੇ ਆਦਿ। ਇਹ ਸਭ ਸਾਨੂੰ ਮਿਲਦੇ ਨੇ ਧਰਮ ਦੇ ਨਾਲ ਰਿਲੇਟਿਡ ਸਾਹਿਤ, ਠੀਕ ਹੈ।
ਪੰਜਾਬੀ ਸਾਹਿਤ ਦਾ ਆਰੰਭ ਇਹਨਾਂ ਜੋਗੀਆਂ ਦੀ ਰਚਨਾਵਾਂ ਤੋਂ ਹੋਇਆ, ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਉਸ ਤੋਂ ਬਾਅਦ ਜਿਵੇਂ ਬਾਬਾ ਫਰੀਦ ਜੀ ਨੇ, ਇਹਨਾਂ ਦੇ ਸਾਰੇ ਦੇ ਸਾਰੇ ਸ਼ਲੋਕ ਧਾਰਮਿਕ ਹੀ ਨੇ। ਇਹਨਾਂ ਦੇ ਚਾਰ ਸ਼ਬਦ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਨੇ, ਤੇ ਇੱਥੋਂ ਜਿਹੜੇ ਸੂਫੀ ਕਵੀ ਹੋਰ ਵੀ ਹੋਏ ਜਾਂ ਆਪਣੇ ਗੁਰੂ ਸਾਹਿਬਾਨ, ਜਿਵੇਂ ਮੈਂ ਨਾਨਕ ਸਾਹਿਬ ਤੁਹਾਨੂੰ ਦੱਸਿਆ, ਇਹਨਾਂ ਦੀ ਬਾਣੀ ਦੱਸੀ ਹੈ, ਤਾਂ ਇਹ ਸਭ ਕੀ ਹੈ? ਧਰਮ ਹੈ ਸਾਡੇ ਸਾਹਿਤ ਦੇ ਅੰਦਰ ਜੋ ਸਾਨੂੰ ਮਿਲਦਾ ਹੈ। ਅੱਜ ਕੱਲ੍ਹ ਵੀ ਲੋਕ ਲਿਖ ਰਹੇ ਨੇ, ਜਿਵੇਂ ਭਾਈ ਵੀਰ ਸਿੰਘ ਜੀ ਨੇ, ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਤੁਸੀਂ ਇੱਕ ਰਹੱਸਮਈ ਚੀਜ਼ ਨੂੰ ਦੇਖ ਸਕਦੇ ਹੋ, ਜਿਵੇਂ ਕਿ ਕੰਬ ਦੀ ਕਲਾਈ ਇਹਨਾਂ ਦੀ ਕਵਿਤਾ ਹੈ, ਤੁਹਾਨੂੰ ਦਿਖਦਾ ਹੈ ਕਿ ਇੱਕ ਰਹੱਸਵਾਦੀ ਕਵਿਤਾ ਹੈ, ਜਾਂ ਹੋਰ ਵੀ ਇਹਨਾਂ ਦੇ ਨਾਵਲ, ਨਾਟਕ ਇਸ ਤਰੀਕੇ ਨਾਲ ਹੈਗੇ ਨੇ। ਤਾਂ I hope ਤੁਸੀਂ ਸਮਝ ਚੁੱਕੇ ਹੋ ਕਿ ਸਾਹਿਤ ਅਤੇ ਧਰਮ ਦਾ ਆਪਸ ਵਿੱਚ ਕੀ ਸੰਬੰਧ ਹੈ। ਅੱਗੇ ਅਸੀਂ ਚੱਲਦੇ ਹਾਂ ਨੈਕਸਟ ਪੁਆਇੰਟ ਤੇ, ਜੋ ਹੈ ਸਾਹਿਤ ਅਤੇ ਮਨੋਵਿਗਿਆਨ। ਡਾਕਟਰ ਹਰਭਜਨ ਸਿੰਘ ਅਨੁਸਾਰ ਸਾਹਿਤ ਅਤੇ ਮਨੋਵਿਗਿਆਨ ਦਾ ਗੂੜ੍ਹਾ ਸੰਬੰਧ ਹੈ। ਇਹ ਤੁਹਾਨੂੰ ਦੇਖੋ ਕੁਐਸਚਨ ਬਣ ਸਕਦਾ ਹੈ ਕਿ ਸਾਹਿਤ ਅਤੇ ਮਨੋਵਿਗਿਆਨ ਦਾ ਗੂੜ੍ਹਾ ਸੰਬੰਧ ਕਿਹੜਾ ਰਾਈਟਰ ਜੋ ਹੈ ਉਹ ਮੰਨਦਾ ਹੈ, ਤਾਂ ਕੌਣ ਮੰਨਦਾ ਹੈ? ਡਾਕਟਰ ਹਰਭਜਨ ਸਿੰਘ। ਪਲੈਟੋ ਦੇ ਅਨੁਸਾਰ ਇੱਕ ਸਾਹਿਤਕਾਰ ਉਦੋਂ ਤੱਕ ਛੰਦ ਉਚਾਰ ਹੀ ਨਹੀਂ ਸਕਦਾ ਜਦੋਂ ਤੱਕ ਉਸ ਦਾ ਦਿਮਾਗ ਚੱਲ ਨਾ ਜਾਵੇ। ਦੇਖੋ, ਪਲੈਟੋ ਨੇ ਇਹ ਗੱਲ ਕਹੀ ਹੈ ਕਿ ਇੱਕ ਸਾਹਿਤਕਾਰ ਉਦੋਂ ਤੱਕ ਛੰਦ ਉਚਾਰ ਹੀ ਨਹੀਂ ਸਕਦਾ ਜਦੋਂ ਤੱਕ ਉਸ ਦਾ ਦਿਮਾਗ ਚੱਲ ਨਾ ਜਾਵੇ। ਮਨੋਵਿਗਿਆਨ ਕੀ ਹੈ ਜੀ? ਮਨ ਦਾ ਵਿਗਿਆਨ ਹੈ। ਮਨੋਵਿਗਿਆਨ ਕਿਹਨੂੰ ਕਹਿੰਦੇ ਨੇ? ਮਨ ਦੇ ਵਿਗਿਆਨ ਨੂੰ, ਅਤੇ ਸਾਹਿਤ ਵੀ ਮਨ ਦੀ ਹੀ ਉਪਜ ਹੈ। ਦੇਖੋ, ਹੁਣ ਜਿਹੜਾ ਇੱਕ ਸਾਹਿਤਕਾਰ ਹੁੰਦਾ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਜਦੋਂ ਮੈਂ ਤੁਹਾਨੂੰ ਸਾਹਿਤ ਤੱਤ ਕਰਾ ਰਹੀ ਸੀ ਨਾ, ਉਹਦੇ 'ਚ ਇੱਕ ਭਾਵ ਤੱਤ ਆਇਆ ਸੀ। ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਸਾਹਿਤਕਾਰ ਹੁੰਦਾ ਨਾ, ਉਹ ਆਮ ਲੋਕਾਂ ਤੋਂ ਜ਼ਿਆਦਾ ਸੈਂਸਿਟਿਵ ਹੁੰਦਾ, ਜ਼ਿਆਦਾ ਸੰਵੇਦਨਸ਼ੀਲ ਹੁੰਦਾ, ਉਹਦੇ 'ਚ ਜ਼ਿਆਦਾ ਇਮੋਸ਼ਨਸ, ਜ਼ਿਆਦਾ ਭਾਵਨਾਵਾਂ ਹੁੰਦੀਆਂ। ਤਾਂ ਜਿਹੜਾ ਉਹਦਾ ਮਨ ਹੈ ਨਾ, ਉਹ ਸੰਵੇਦਨਸ਼ੀਲ ਹੈ, ਉਹ ਚੀਜ਼ਾਂ ਨੂੰ ਫੀਲ ਕਰ ਪਾਉਂਦਾ ਹੈ। ਤੇ ਉਹ ਲਿਖ ਕਿੱਦੇ ਤੋਂ ਰਿਹਾ? ਆਪਦੇ ਮਨ ਤੋਂ ਹੀ ਲਿਖ ਰਿਹਾ, ਆਪਦੇ ਮਨ ਤੋਂ ਹੀ ਉਹ ਸਾਹਿਤ ਲਿਖ ਰਿਹਾ। ਤੇ ਸਾਹਿਤ ਅਤੇ ਮਨ ਦਾ ਸੰਬੰਧ ਹੈ। ਤੇ ਮਨੋਵਿਗਿਆਨ ਕੀ ਹੈ? ਮਨ ਦੇ ਵਿਗਿਆਨ ਤੋਂ ਸੰਬੰਧਿਤ ਹੈ। ਤਾਂ ਇਹ ਤਿੰਨੋਂ ਚੀਜ਼ਾਂ ਸਾਹਿਤ, ਮਨ, ਮਨੋਵਿਗਿਆਨ ਇੰਟਰ ਰਿਲੇਟਡ ਨੇ, ਤੁਹਾਨੂੰ ਸਿੱਧਾ ਪਤਾ ਚੱਲ ਰਿਹਾ ਹੈ। ਤਾਂ ਇਹ ਜੋ ਸਾਹਿਤ ਹੈ ਸਾਡੇ ਮਨ ਦੀ ਘੜਤ ਹੈ, ਸਾਡੇ ਮਨ 'ਚ ਹੀ ਭਾਵ ਉਪਜਦੇ ਹਨ ਜਿਨ੍ਹਾਂ ਨੂੰ ਅਸੀਂ ਸ਼ਬਦਾਂ ਰਾਹੀਂ ਬਿਆਨ ਕਰਦੇ ਹਾਂ। ਤੇ ਹਰ ਸਾਹਿਤ ਦਾ ਆਪਦਾ ਇੱਕ, ਤੁਹਾਨੂੰ ਪਤਾ ਲੱਗ ਰਿਹਾ ਹੁਣ ਕਿ ਇਹਦਾ ਮਨੋਵਿਗਿਆਨ ਨਾਲ ਵੀ ਸੰਬੰਧ ਹੈ। ਸੋ I hope ਤੁਹਾਨੂੰ ਅੱਜ ਦਾ ਲੈਕਚਰ ਚੰਗਾ ਲੱਗਾ ਹੋਵੇਗਾ। ਅਸੀਂ ਤਿੰਨ ਪੁਆਇੰਟ ਜਿਹੜੇ ਅੱਜ ਡਿਸਕਸ ਕੀਤੇ ਨੇ, ਤੇ ਕੱਲ ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਹਿਤ ਅਤੇ ਸੱਭਿਆਚਾਰ, ਸਾਹਿਤ ਅਤੇ ਰਾਜਨੀਤੀ ਤੇ ਸਾਹਿਤ ਅਤੇ ਦਰਸ਼ਨ, ਇਹ ਸਾਡੇ ਤਿੰਨ ਪੁਆਇੰਟ ਰਹਿ ਗਏ ਨੇ, ਉਹ ਮੈਂ ਕੱਲ ਵਾਲੀ ਵੀਡੀਓ 'ਚ ਡਿਸਕਸ ਕਰੂੰਗੀ। ਤੇ ਇਸ ਦੇ ਨਾਲ ਨਾਲ ਆਪਣੇ ਦੋ ਟੌਪਿਕਸ ਕੰਪਲੀਟ ਹੋ ਜਾਣਗੇ, ਸਾਹਿਤ ਅਤੇ ਅਨੁਸ਼ਾਸਨਾਂ ਦਾ ਸੰਬੰਧ ਅਤੇ ਸਾਹਿਤ ਪਰਿਭਾਸ਼ਾ, ਸਰੂਪ ਅਤੇ ਤੱਤ। ਤੇ ਇਹ ਦੋ ਟੌਪਿਕ ਸਾਡੇ ਕੱਲ ਮੈਂ ਕੰਪਲੀਟ ਕਰ ਦੂੰਗੀ। I hope ਤੁਹਾਨੂੰ ਇਹ ਲੈਕਚਰ ਵਧੀਆ ਲੱਗਾ ਹੋਵੇਗਾ। ਜੇ ਵਧੀਆ ਲੱਗੇ ਤਾਂ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।